Sarbjit Kaur ਨਿਕਾਹ ਕਰਕੇ ਬਣੀ Noor Hussain. ਪਾਕਿਸਤਾਨ ਗਈ ਮਹਿਲਾ ਨੇ ਕੀਤਾ ਧਰਮ ਪਰਿਵਰਤਨ। ਸਿੱਖ ਜਥੇ ਨਾਲ ਗਈ ਸੀ ਗੁਰਧਾਮਾਂ ਦੇ ਦਰਸ਼ਨਾਂ ਲਈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਜਥੇ ਨੇ ਜਿਹੜੇ ਉਹ ਪਾਕਿਸਤਾਨ ਗਏ ਸੀ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ, ਜਿੱਥੇ ਕਿ ਬੀਤੀ ਦਿਨੀ ਜਦੋਂ ਖਬਰ ਸਾਹਮਣੇ ਆਈ ਸੀ ਕਿ ਜਥੇ ਦੇ ਨਾਲ ਇੱਕ ਔਰਤ ਜਿਹੜੀ ਗਈ ਸੀ ਉਹ ਉੱਥੇ ਲਾਪਤਾ ਹੋ ਗਈ, ਜਿਸ ਨੂੰ ਲੈ ਕੇ ਲਗਾਤਾਰ ਭਾਲ ਕੀਤੀ ਜਾ ਰਹੀ ਸੀ, ਤਾਂ ਖਬਰ ਸਾਹਮਣੇ ਆਈ ਹੈ ਉਸ ਔਰਤ ਦੇ ਨਾਲ ਸੰਬੰਧਿਤ। ਜੀ ਹਾਂ, ਉਸ ਔਰਤ ਦਾ ਨਾਮ Sarbjit Kaur, ਜਿਸ ਦੇ ਨਾਲ ਸੰਬੰਧਿਤ ਖਬਰ ਸਾਹਮਣੇ ਆਈ ਹੈ ਕਿ ਉਸਨੇ ਧਰਮ ਪਰਿਵਰਤਨ ਕਰ ਲਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਮਹਿਲਾ ਨੇ ਇਸਲਾਮ ਕਬੂਲ ਕਰਕੇ Noor Hussain ਆਪਣੇ ਆਪ ਨੂੰ ਬਣਾ ਲਿਆ ਹੈ ਤੇ ਉੱਥੇ ਨਿਕਾਹ ਕਬੂਲਦਿਆਂ ਮੌਲਵੀ ਦੇ ਕੋਲੋਂ ਨਿਕਾਹ ਦੇ ਲਈ ਆਪਣੀ ਸਹਿਮਤੀ ਪ੍ਰਗਟ ਕਰਦਿਆਂ ਸਰਟੀਫਿਕੇਟ ਵੀ ਸ਼ੇਖੂਪੁਰਾ ਦੀ ਇੱਕ ਮਸਜਿਦ ਤੋਂ ਪ੍ਰਾਪਤ ਕਰ ਲਿਆ। ਤੇ ਦੱਸ ਦਈਏ ਕਿ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਜਦੋਂ ਪਾਕਿਸਤਾਨ ਭਾਰਤ ਦੇ ਵੱਲੋਂ ਇੱਕ ਜਥਾ ਗਿਆ ਸੀ ਸਿੱਖ ਸ਼ਰਧਾਲੂਆਂ ਦਾ, ਉਸ ਦੇ ਵਿੱਚ ਸ਼ਾਮਿਲ ਹੋ ਕੇ ਇਹ ਔਰਤ ਗਈ ਸੀ ਜਿਹੜੀ ਕਿ ਮੁਕਤਸਰ ਦੇ ਜ਼ਿਲ੍ਹੇ ਨਾਲ ਸੰਬੰਧਿਤ ਹੈ। ਤੇ ਇੱਥੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਸ ਔਰਤ ਦਾ ਪਹਿਲਾਂ ਵੀ ਤਿੰਨ ਵਿਆਹ ਹੋ ਚੁੱਕੇ ਨੇ ਤੇ ਉਹਦੇ ਬੱਚੇ ਵੀ ਨੇ। ਹਾਲਾਂਕਿ ਉਸਨੇ ਦੁਬਾਰਾ ਹੁਣ ਆਪਣੇ ਬੱਚਿਆਂ ਨਾਲ ਨਹੀਂ ਸੀ ਵਰਤਦੀ ਤੇ ਉੱਥੇ ਸਿੱਖ ਜਥੇ ਦੇ ਨਾਲ ਜਦੋਂ ਜਾਂਦੀ ਹੈ ਪਾਕਿਸਤਾਨ, ਉੱਥੇ ਜਾ ਕੇ ਧਰਮ ਦੇ ਵਿੱਚ ਪਰਿਵਰਤਨ ਹੋ ਜਾਂਦਾ ਹੈ ਤੇ ਉੱਥੇ ਜਾ ਕੇ ਉਸਨੇ ਇਸਲਾਮ ਕਬੂਲ ਲਿਆ। ਤੇ ਹੁਣ ਉਸਦੇ ਬੱਚੇ ਜਿਹੜੇ ਇੰਡੀਆ ਦੇ ਵਿੱਚ ਨੇ, ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਮਾਂ ਦੇ ਨਾਲ ਸਾਡਾ ਕੋਈ ਵੀ ਸਬੰਧ ਨਹੀਂ ਹੈ। ਤੇ ਹੁਣ ਦੱਸ ਦਈਏ ਕਿ ਜਿਹੜੀ ਲਾਪਤਾ ਹੋਈ Sarbjit Kaur ਸੀ, ਉਸਨੇ ਧਰਮ ਪਰਿਵਰਤਨ ਕਰ ਲਿਆ ਹੈ। ਤਾਂ ਧਰਮ ਪਰਿਵਰਤਨ ਕਰਕੇ ਉਹ Noor Hussain ਬਣ ਗਈ ਹੈ, ਉਸਨੇ ਇਸਲਾਮ ਕਬੂਲ ਕਰ ਲਿਆ ਹੈ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.